ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਵਿਕਾਸ ਕੰਮ ਕਰਵਾਈ ਜਾ ਰਹੇ ਹਨ, ਜਿਸ ਦੇ ਚੱਲਦੇ ਗੁਰਦਾਸਪੁਰ ਦੇ ਨਗਰ ਸੁਧਾਰ ਟਰਸਟ ਵੱਲੋਂ ਵੀ ਕਰੋੜਾਂ ਰੁਪਏ ਖਰਚ ਕੇ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਵਿੱਚ ਨਵੀਂ ਬਣ ਰਹੀ ਸਕੀਮ ਨੰਬਰ ਸੱਤ ਵਿੱਚ ਵਿਕਾਸ ਕੰਮ ਕਰਵਾਏ ਜਾ ਰਹੇ ਹਨ, ਜਿਸ ਵਿੱਚ ਚੌਂਤੀ ਲੱਖ ਰੁਪਏ ਦੀ ਲਾਗਤ ਪਾਰਕ ਦੇ ਨਾਲ ਫੁੱਟਪਾਥ ਬਣਾਏ ਗਏ ਸਨ, ਜਿਸ ਨੂੰ ਦੌਲਤਪੁਰ ਕੋਆਪਰੇਟਿਵ ਸੁਸਾਇਟੀ ਵੱਲੋਂ ਕਰੀਬ ਦੋ ਮਹੀਨੇ ਪਹਿਲਾਂ ਬਣਾਇਆ ਗਿਆ ਸੀ, ਜੋ ਕਿ ਪਹਿਲੀ ਬਾਰਿਸ਼ ਪੈਣ ਦੇ ਨਾਲ ਹੀ ਹੇਠਾਂ ਬਹਿ ਗਏ ਅਤੇ ਜਗ੍ਹਾ ਜਗ੍ਹਾ ਤੋਂ ਟੁੱਟ ਗਏ ਅਤੇ ਜੋ ਗਰਾਊਂਡ ਦੇ ਨਾਲ ਨਾਲ ਕੰਧ ਬਣਾਈ ਗਈ ਉਹ ਵੀ ਟੁੱਟ ਕੇ ਹੇਠਾਂ ਡਿੱਗ ਗਈ, ਜਿਸ ਨਾਲ ਟਰਸਟ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸਬੰਧੀ ਜਦੋਂ ਨਗਰ ਸੁਧਾਰ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਧਿਆਨ ਵਿੱਚ ਇਹ ਮਸਲਾ ਪਹਿਲਾਂ ਵੀ ਆਇਆ ਸੀ, ਜਿਸ ਤੋਂ ਬਾਅਦ ਇਸ ਫਰਮ ਨੂੰ ਤਿੰਨ ਨੋਟਿਸ ਕੱਢੇ ਗਏ ਹਨ ਅਤੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਤੀਹ ਜੂਨ ਤੱਕ ਇਹ ਕੰਮ ਦੁਬਾਰਾ ਕੀਤੇ ਜਾਣ, ਨਹੀਂ ਤਾਂ ਉਹਨਾਂ ਦੇ ਸਾਡੇ ਟਰਸਟ ਵਿੱਚ ਹੋਰ ਵੀ ਕੰਮ ਚੱਲ ਰਹੇ ਹਨ ਅਤੇ ਉਹਨਾਂ ਦੀ ਪੰਦਰਾਂ ਲੱਖ ਦੇ ਕਰੀਬ ਸਿਕਿਉਰਿਟੀ ਟਰਸਟ ਦੇ ਕੋਲ ਜਮ੍ਹਾਂ ਪਈ ਹੈ, ਉਹ ਜ਼ਬਤ ਕਰ ਲਈ ਜਾਵੇਗੀ ਅਤੇ ਫਰਮ ਨੂੰ ਬਲੈਕ ਲਿਸਟ ਕੀਤਾ ਜਾਵੇਗਾ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਫੁੱਟਪਾਥ ਜੀ ਮੈਂ ਦੇਖਿਆ, ਅੱਜ ਮੈਂ ਅੱਜ ਜਾ ਕੇ ਮੌਕਾ ਦੇਖਿਆ ਜੀ। ਉਹ ਜਿਹੜਾ ਫੁੱਟਪਾਥ ਹੈ ਜੀ, ਉਹ ਤਕਰੀਬਨ ਉਹਦਾ ਕੰਮ ਚੱਲਦਾ ਪਿਆ ਆ। ਉਹ ਸਾਡੇ ਪਾਵਰ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਬਣੀ ਸੀ, ਉਹਦੇ ਨਾਲ ਫੁੱਟਪਾਥ ਬਣਿਆ ਸੀ। ਸਾਡੇ ਉੱਥੇ ਨਾ ਕਮਰਸ਼ੀਅਲ ਐਸ ਸੀ ਓ ਬੰਨੇ ਆ, ਉਹਨਾਂ ਦਾ ਫਰੰਟ ਵਾਲਾ ਏਰੀਆ ਸੀ ਇਹ। ਅਤੇ ਇਹ ਮੈਂ ਜਾ ਕੇ ਦੇਖਿਆ, ਇਹ ਕੰਮ ਤਕਰੀਬਨ ਸਾਡਾ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਕੰਪਲੀਟ ਹੋ ਚੁੱਕਾ ਸੀ, ਠੀਕ ਹੈ ਜੀ। ਇਹ ਕੰਪਲੀਟ ਹੋਣ ਦੇ ਬਾਵਜੂਦ ਮੈਨੂੰ ਇਹ ਧਿਆਨ 'ਚ ਪਹਿਲਾਂ ਵੀ ਆਇਆ ਸੀ ਕਿ ਹਜੇ ਕਿ ਇੱਕ ਦੋ ਦਿਨ ਪਹਿਲਾਂ ਬਾਰਿਸ਼ ਪਈ ਆ ਅਤੇ ਮੈਨੂੰ ਇਹ ਦੂਸਰੇ ਮਹੀਨੇ, ਫਰਵਰੀ ਦੇ ਦੂਸਰੇ ਮਹੀਨੇ ਵੀ ਇੱਕ ਇਹਦਾ ਕੰਪਲੇਂਟ ਆਈ ਸੀ ਕਿ ਇਹਦੀਆਂ ਟਾਈਲਾਂ ਬੈਠ ਗਈਆਂ। ਅਤੇ ਸਾਡੇ ਅਧਿਕਾਰੀਆਂ ਵੱਲੋਂ, ਸਾਡੇ ਟਰੱਸਟ ਦੇ ਜਿਹੜੇ ਐਕਸੀਨ ਆ, ਉਹਨਾਂ ਵੱਲੋਂ ਇਹਨੂੰ ਨੋਟਿਸ ਕੱਢਿਆ ਗਿਆ ਸੀ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ, ਠੀਕ ਹੈ ਜੀ। ਉਹ ਇੱਕ ਨੋਟਿਸ ਕੱਢਿਆ, ਦੂਸਰਾ ਨੋਟਿਸ ਇਹਨਾਂ ਨੂੰ ਫਿਰ ਪੰਜਵੇਂ ਮਹੀਨੇ ਮਈ ਨੂੰ ਕੱਢਿਆ ਗਿਆ, ਪੰਜ ਤਰੀਕ ਨੂੰ, ਠੀਕ ਹੈ ਜੀ, ਕਿ ਇਹਨੂੰ ਠੀਕ ਕਰਵਾਇਆ ਜਾਵੇ, ਨਹੀਂ ਕਰਾਇਆ ਜਾਂਦਾ ਤਾਂ ਤੁਹਾਡੇ 'ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਅਤੇ ਲਾਸਟ ਜਿਹੜਾ ਨੋਟਿਸ ਮੈਂ ਕੱਲ੍ਹ ਇਹਨੂੰ ਇਹ ਕਢਵਾਇਆ ਜੀ, ਇਹ ਕਢਵਾਇਆ ਜੀ ਕੱਲ੍ਹ ਪੱਚੀ ਤਰੀਕ ਨੂੰ ਨੋਟਿਸ ਕਢਵਾਇਆ ਗਿਆ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਅਗਰ ਜਿੰਨਾ ਵੀ, ਭਾਵੇਂ ਉਹ ਅਰਥ ਫਿਲਿੰਗ ਦਾ ਕੰਮ ਹੋਵੇ, ਭਾਵੇਂ ਉਹ ਟਾਈਲਾਂ ਦਾ ਕੰਮ ਹੋਵੇ ਅਤੇ ਭਾਵੇਂ ਉਹ ਫੁੱਟਪਾਥ ਦੀ ਬਾਊਂਡਰੀ ਦਾ ਕੰਮ ਹੋਵੇ, ਕੋਈ ਵੀ ਅਗਰ ਉੱਥੇ ਨੁਕਸਾਨ ਹੋਇਆ ਆ, ਜੇ ਉੱਥੇ ਆਪਣਾ ਬੈਠ ਗਈਆਂ ਨੇ ਟਾਈਲਾਂ ਬੈਠ ਗਈਆਂ, ਮਤਲਬ ਕਿ ਮਟੀਰੀਅਲ ਮਾੜਾ ਸੀ ਜਾਂ ਫਿਰ ਉਹ ਕੀ ਕਮੀ ਰਹਿ ਗਈ ਕਿ ਜਿਹਦੇ ਕਰਕੇ ਖਰਾਬ ਹੋ ਗਈਆਂ ਨੇ, ਇਹਨੂੰ ਤੀਹ ਤਰੀਕ ਤੱਕ, ਤੀਹ ਜੂਨ ਤੱਕ ਠੀਕ ਕੀਤਾ ਜਾਵੇ। ਅਗਰ ਤੀਹ ਜੂਨ ਤੱਕ ਇਹ ਠੀਕ ਨਹੀਂ ਕਰਦੇ ਤਾਂ ਇਹਨਾਂ ਦੀਆਂ ਆਲ ਓਵਰ ਜਿੰਨੇ ਕੰਮ, ਮਤਲਬ ਤਿੰਨ ਤੋਂ ਚਾਰ ਇਹਨਾਂ ਦੇ ਕੰਮ ਇਹਨਾਂ ਦੇ ਚੱਲਦੇ ਪਏ ਨੇ ਸਾਡੇ ਟਰੱਸਟ ਦੇ ਵਿੱਚ, ਸਾਰਿਆਂ ਦੀਆਂ ਸਿਕਿਉਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਅਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ ਅਤੇ ਬਲੈਕ ਲਿਸਟ ਕੀਤਾ ਜਾਵੇਗਾ ਕੰਪਨੀ।
ਕਿਹੜੀ ਫਰਮ ਆ ਸਰ?
ਇਹ ਦੌਲਤਪੁਰ ਸੁਸਾਇਟੀ ਹੈ ਜੀ ਆਪਣਾ, ਜਿਹੜੀ ਪਠਾਨਕੋਟ ਤੋਂ ਜੀ। ਜੀ ਜੀ।
ਜਿਹੜੀ ਇੱਕ ਦੀਵਾਰ ਵੀ ਢ- ਢੱਟ ਗਈ ਹੈ, ਹੋਰ ਵੀ ਕੰਮ ਜਿਹੜੇ ਕੰਪਲੀਟ ਆ ਰਹੇ ਨੇ ਕੰਮ ਉਹਨਾਂ ਦੇ।
ਨਹੀਂ, ਬਾਕੀ ਕੰਮ ਚੱਲਦੇ ਪਏ ਜੀ, ਬਾਕੀ ਕੰਮ ਰਨਿੰਗ ਦੇ ਵਿੱਚ ਸੀ। ਇਹ ਇੱਕੋ ਕੰਮ ਧਿਆਨ 'ਚ ਆਇਆ ਜਿਹੜਾ ਜਿਹਦੀ ਆਪਣਾ ਕੰਪਲੀਟ ਹੋਣ ਤੋਂ ਬਾਅਦ ਸ਼ਿਕਾਇਤ ਆਈ ਆ। ਜਿਹੜੇ ਬਾਕੀ ਕੰਮ ਉਹ ਰਨਿੰਗ ਦੇ ਵਿੱਚ ਆ। ਅਗਰ ਦੇਖੋ, ਪਹਿਲੀ ਗੱਲ ਕਿ ਜਦੋਂ ਕੰਮ ਕੰਪਲੀਟ ਹੁੰਦਾ ਨਾ, ਬਿੱਲ ਇਹਦੀ ਪੇਮੈਂਟ ਉਦੋਂ ਹੀ ਹੁੰਦੀ ਜਦੋਂ ਕੰਮ ਕੰਪਲੀਟ ਹੁੰਦਾ। ਅਗਰ ਕੰਮ ਕੰਪਲੀਟ ਤੋਂ ਹੋਣ ਤੋਂ ਬਾਅਦ ਵੀ ਅਗਰ ਕੰਪਲੇਂਟ ਆਉਂਦੀ ਆ ਤੇ ਇਹਨਾਂ ਦੀ ਦਸ ਪਰਸੈਂਟ ਜਿਹੜੀ ਸਿਕਿਉਰਿਟੀ ਹੁੰਦੀ ਆ ਉਹ
ਇਹ ਕਿ- ਕਿੰਨੇ ਲੱਖ ਦਾ ਕੰਮ ਸੀ ਸਰ?
ਇਹ ਹੈਗਾ ਸੀ ਤਕਰੀਬਨ ਚੌਂਤੀ ਲੱਖ ਦਾ ਜੀ, ਠੀਕ ਹੈ ਜੀ। ਇਹਨਾਂ ਦੀ ਆਪਣਾ ਤਕਰੀਬਨ ਪੰਜ ਸਾਢੇ ਪੰਜ ਲੱਖ ਰੁਪਏ ਇਹਨਾਂ ਦੀ ਸਿਕਿਉਰਿਟੀ ਜਿਹੜੀ ਇਸ ਕੰਮ ਦੀ ਬਣਦੀ ਆ। ਅਗਰ ਦੂਸਰੇ ਕੰਮਾਂ ਦੀ ਵੀ ਪਾਈਏ ਤਾਂ ਪੰਦਰਾਂ ਕੁ ਲੱਖ ਸਿਕਿਉਰਿਟੀ ਬਣਦੀ ਹੈ ਜੀ। ਅਤੇ ਸਾਨੂੰ ਇਹ ਹੁੰਦਾ ਕਿ ਇੱਕ ਸਾਲ ਇਹਨਾਂ ਦੀ ਸਿਕਿਉਰਿਟੀ ਰੱਖ ਕੇ ਆਪਾਂ ਇਹਨਾਂ ਨੂੰ ਜਿਹੜਾ ਆ ਕਿ ਕੰਮ ਦੇਖਿਆ ਜਾਵੇ। ਅਗਰ ਇੱਕ ਸਾਲ ਦੇ ਵਿੱਚ ਇਹ ਕੰਮ ਠੀਕ ਰਹਿੰਦਾ ਆ ਤਾਂ ਇਹਨਾਂ ਦੀ ਸਿਕਿਉਰਿਟੀ ਵਾਪਸ ਕਰ ਦਈਦੀ ਆ, ਅਗਰ ਨਹੀਂ ਰਹਿੰਦਾ ਤਾਂ ਫਿਰ ਸਿਕਿਉਰਿਟੀ ਜ਼ਬਤ ਕਰਕੇ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਹੈ।